ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਓ ਕੁਝ ਸਿੱਖੀਏ ਚੈਨਲ ਤੇ। ਕੱਲ ਅਸੀਂ ਸਿੱਖਿਆ ਸੀ ਕਿ ਕੁੜਤੀ ਦਾ ਸਹੀ ਤਰੀਕੇ ਨਾਲ ਨਾਪ ਕਿਵੇਂ ਲੈਣਾ। ਅੱਜ ਅਸੀਂ ਸਿੱਖਾਂਗੇ ਕਿ ਕੁੜਤੀ ਦੀ ਸਹੀ ਤਰੀਕੇ ਨਾਲ ਕਟਿੰਗ ਕਿਵੇਂ ਕਰਨੀ ਹੈ। ਕੁੜਤੀ ਦੀ ਕਟਿੰਗ ਕਰਨ ਤੋਂ ਪਹਿਲਾਂ ਸਾਨੂੰ ਕੁਝ ਗੱਲਾਂ ਜਾਣ ਲੈਣੀਆਂ ਚਾਹੀਦੀਆਂ ਨੇ। ਜਦੋਂ ਕੁੜਤੀ ਦਾ ਨਾਪ ਲੈਣਾ ਤਾਂ ਅਸੀਂ ਕੁੜਤੀ ਦੀ ਲੈਂਥ ਦੇ ਵਿੱਚ 3 ਇੰਚ ਪਲੱਸ ਕਰਨੇ ਆ, ਘੇਰੇ ਵਿੱਚ 4 ਇੰਚ ਪਲੱਸ ਕਰਨਾ, ਤੀਰੇ ਵਿੱਚ 1 ਇੰਚ ਪਲੱਸ ਕਰਨਾ, ਮੋਢੇ ਵਿੱਚ ਕੁਝ ਵੀ ਪਲੱਸ ਨਹੀਂ ਕਰਨਾ, ਛਾਤੀ ਵਿੱਚ ਨਹੀਂ ਕਰਨਾ, ਕਮਰ ਵਿੱਚ ਵੀ ਕੁਝ ਵੀ ਪਲੱਸ ਨਹੀਂ ਕਰਨਾ, ਹਿੱਪ ਵਿੱਚ ਵੀ ਕੁਝ ਵੀ ਪਲੱਸ ਨਹੀਂ ਕਰਨਾ। ਸਾਈਡ ਸਿਲਾਈ ਵਿੱਚ ਅੱਧਾ ਇੰਚ ਅਸੀਂ ਪਲੱਸ ਕਰਨਾ, ਪਲੱਸ ਅੱਧਾ ਇੰਚ ਕਰਨਾ ਤੇ ਗਲੇ ਵਿੱਚ ਬਾਕੀ ਅਸੀਂ ਕਿਸੇ ਚੀਜ਼ ਵਿੱਚ ਵੀ ਕੁਝ ਵੀ ਪਲੱਸ ਨਹੀਂ ਕਰਨਾ ਹੈਗਾ। ਜਦੋਂ ਬਾਂਹ ਦੀ ਲੰਬਾਈ ਲੈਣੀ ਆ, ਉਹਦੇ ਵਿੱਚ ਅਸੀਂ 3 ਇੰਚ ਪਲੱਸ ਕਰਨਾ। ਠੀਕ ਹੈ ਜੀ, ਆਓ ਜੀ ਕਰਦੇ ਹਾਂ ਕੁੜਤੀ ਦੀ ਕਟਿੰਗ। ਇੰਚ 3 ਇੰਚ ਕਰ ਸਕਦੇ ਹਾਂ, 4 ਇੰਚ ਕਰ ਸਕਦੇ ਹੋ, ਤੁਹਾਡੀ ਇੱਛਾ। ਠੀਕ ਹੈ ਜੀ, ਤੇ ਅਸੀਂ 1, 2, 3 ਇੰਚ ਵਿੱਚ ਐਡ ਕਰ ਲਿਆ। ਹੁਣ ਸਾਡਾ ਜਿਹੜਾ ਇਹਦਾ ਤੀਰਾ ਲੈਣਾ, ਸਭ ਤੋਂ ਪਹਿਲਾਂ ਅਸੀਂ ਕੀ ਲੈਣਾ ਜੀ? ਤੀਰਾ। ਤੀਰਾ ਦੱਸਿਆ ਤੁਹਾਨੂੰ 1 ਇੰਚ ਪਲੱਸ ਕਰਨਾ ਕਿ ਤੀਰਾ ਸਾਡਾ 11 ਇੰਚ ਆ ਤੇ ਇਹਦੇ ਵਿੱਚ ਅਸੀਂ 1 ਇੰਚ ਪਲੱਸ ਕਰਾਂਗੇ, 12 ਹੋ ਜੂ ਤੇ 12 ਦਾ ਹਾਫ ਇੰਚ ਹੋ ਜਾਂਦਾ 6, ਮਤਲਬ ਕਿ ਇੱਥੋਂ ਅਸੀਂ 6 ਇੰਚ ਲਵਾਂਗੇ। ਠੀਕ ਹੈ ਜੀ, 6 ਇੰਚ ਲੈਣ ਤੋਂ ਬਾਅਦ ਅਸੀਂ ਇੱਥੋਂ ਲਵਾਂਗੇ ਮੋਢਾ। ਮੋਢੇ ਦੇ ਵਿੱਚ ਅਸੀਂ ਕੁਝ ਵੀ ਐਡ ਨਹੀਂ ਕਰਨਾ ਤੇ ਨਾ ਹੀ ਵਿੱਚੋਂ ਘਟਾਉਣਾ। ਜੇ ਮੋਢਾ 7.5 ਆ ਤਾਂ ਅਸੀਂ 7.5 ਹੀ ਨਿਸ਼ਾਨੀ ਲਾ ਦੇਣੀ ਆ। ਉਸ ਤੋਂ ਬਾਅਦ ਜਦੋਂ ਅਸੀਂ ਕਮਰ ਦਾ ਨਾਪ ਲੈਣਾ ਹੈ, ਕਮਰ ਦਾ ਨਾਪ ਲੈਣ ਤੋਂ ਬਾਅਦ ਮੋਢੇ ਤੋਂ ਲੈ ਕੇ ਨੀਚੇ ਤੱਕ ਸਾਡਾ ਕਿੰਨਾ ਹੁੰਦਾ ਹੈ ਜੀ? 5.5 ਤੇ ਨਿਸ਼ਾਨੀ ਲਾ ਲੈਣੀ ਆ। ਉਸ ਤੋਂ ਬਾਅਦ ਅਸੀਂ ਲਾਉਣੀ ਆ ਸਾਈਡ ਸਿਲਾਈ ਦੀ ਨਿਸ਼ਾਨੀ। ਸਾਈਡ ਸਿਲਾਈ ਦੀ ਨਿਸ਼ਾਨੀ ਸਾਡੀ ਸੀਗੀ 20.5 ਤੇ ਅਸੀਂ ਇਹਦੇ ਵਿੱਚ ਅੱਧਾ ਇੰਚ ਪਲੱਸ ਕੀਤਾ ਤੇ ਸਾਡੀ ਹੋ ਗਈ 21। ਨਿਸ਼ਾਨੀ ਲਾ ਲੈਣੀ ਹੈ। ਠੀਕ ਹੈ ਜੀ, ਇੱਕ ਨਿਸ਼ਾਨੀ ਸਾਡੀ ਇਹ ਹੋ ਗਈ, ਦੂਜੀ ਨਿਸ਼ਾਨੀ ਸਾਡੀ ਇਹ ਹੋ ਗਈ ਕਮਰ ਦੀ। ਠੀਕ ਹੈ ਜੀ, ਤੀਜੀ ਨਿਸ਼ਾਨੀ ਸਾਡੀ ਆ ਹੋ ਗਈ ਆ ਹਿੱਪ ਦੀ। ਠੀਕ ਹੈ ਜੀ, ਸੇਮ ਆ ਤਿੰਨ ਨਿਸ਼ਾਨੀਆਂ ਲਾ ਲਈਆਂ। ਇਹ ਸਾਡੀ ਨਿਸ਼ਾਨੀ ਇੱਥੋਂ ਤੇ ਤੱਕ, ਇਹ ਹੈਗੀ ਆ ਛਾਤੀ ਦੀ, ਇਹ ਕਮਰ ਦੀ ਤੇ ਇਹ ਹੈਗੀ ਆ ਹਿੱਪ ਦੀ। ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਛਾਤੀ ਨਾਪਾਂਗੇ। ਛਾਤੀ ਜਿੰਨੀ ਸਾਡੀ ਸੀਗੀ ਜੇ 17 ਇੰਚ, 17.5, ਤਾਂ ਅਸੀਂ 17.5 ਦਾ ਲਵਾਂਗੇ ਪੌਣੇ ਇੰਚ ਹਾਫ। ਠੀਕ ਹੈ ਜੀ, ਉਸ ਤੋਂ ਬਾਅਦ ਕਮਰ ਸਾਡੀ ਹੈਗੀ 14 ਇੰਚ, 14 ਦਾ ਅਸੀਂ ਹਾਫ ਲਵਾਂਗੇ। ਕਮਰ ਸਾਡੀ ਹੈਗੀ ਆ 15 ਇੰਚ, 15 ਦਾ ਅਸੀਂ ਹਾਫ ਲਵਾਂਗੇ, 7 ਦੂਣੀ 14, 7.5। ਠੀਕ ਹੈ ਜੀ, ਇਹ ਹੋ ਗਈ ਸਾਡੀ ਕਮਰ। ਉਸ ਤੋਂ ਬਾਅਦ ਸਾਈਡ ਸਿਲਾਈ, ਸਾਈਡ ਸਿਲਾਈ ਹਿੱਪ ਹੈਗੀ ਸਾਡੀ 18 ਇੰਚ ਤੇ ਅਸੀਂ 18 ਦਾ ਅੱਧ ਲਵਾਂਗੇ 9 ਇੰਚ। ਠੀਕ ਹੈ ਜੀ, ਇੱਥੋਂ ਤੇ ਹੁਣ ਅਸੀਂ ਕੀ ਕਰਾਂਗੇ, ਇਸ ਚੀਜ਼ ਨੂੰ ਇੱਥੋਂ ਤੋਂ ਲੈ ਕੇ ਇੱਥੇ ਤੱਕ ਇੰਚ ਟੇਪ ਦੀ ਸਹਾਇਤਾ ਨਾਲ ਇੱਥੋਂ ਅਸੀਂ ਲਾ ਦਾਂਗੇ, ਇਹਨੂੰ ਇੱਥੋਂ ਇੱਦਾਂ ਲਾ ਦਾਂਗੇ।
ਠੀਕ ਹੈ ਜੀ। ਦੇਖੋ ਜੀ, ਇਹ ਹੁਣ ਸਾਡਾ ਸਿਲਾਈ ਦਾ ਸਾਈਡ ਸਿਲਾਈ ਦਾ ਨਾਪ ਲੱਗ ਗਿਆ। ਇੱਕ ਗੱਲ ਹੋਰ, ਜਦੋਂ ਵੀ ਤੁਸੀਂ ਇਹ ਸਾਰਾ ਨਾਪਣਾ, ਜੇ ਸੂਟ ਤੁਹਾਡਾ ਬੂਟੀਆਂ ਵਾਲਾ, ਤਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਬੂਟੀਆਂ ਪਿਛਲੇ ਪੱਲੇ ਦੇ ਉੱਪਰ ਨੂੰ ਜਾਣੀਆਂ ਚਾਹੀਦੀਆਂ ਨੇ ਤੇ ਨੀਚੇ ਵਾਲੇ ਪੱਲੇ ਦੇ ਉੱਪਰ ਨੂੰ ਜਾਣੀਆਂ ਚਾਹੀਦੀਆਂ ਨੇ। ਇਹ ਸਾਡਾ ਫਰੰਟ ਵਾਲਾ ਪੱਲਾ, ਇਹ ਬੈਕ ਵਾਲਾ, ਤੇ ਬੈਕ ਦੀਆਂ ਬੂਟੀਆਂ ਵੀ ਉੱਪਰ ਨੂੰ ਜਾ ਰਹੀਆਂ ਨੇ ਤੇ ਫਰੰਟ ਵਾਲੇ ਵੀ ਉੱਪਰ ਨੂੰ ਜਾ ਰਹੀਆਂ ਨੇ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਠੀਕ ਆ ਜੀ। ਉਸ ਤੋਂ ਬਾਅਦ ਜਦੋਂ ਇੰਨਾ ਕਰ ਲਿਆ ਤਾਂ ਅਸੀਂ ਇੱਥੋਂ 1.5 ਇੰਚ ਲੈ ਲੈਣਾ, ਠੀਕ ਹੈ ਜੀ। ਇਸ ਕੋਨੇ ਤੋਂ ਇੱਥੇ ਨੂੰ ਗੱਭੇ ਨੂੰ ਅਸੀਂ 1.5 ਇੰਚ ਲੈ ਲੈਣਾ। 1.5 ਇੰਚ ਤੇ ਨਿਸ਼ਾਨੀ ਲਗਾ ਕੇ ਪਰ ਤੇ ਇਸ ਨੂੰ ਅਸੀਂ ਇਹਦੇ ਨਾਲ ਇੱਦਾਂ ਈਜ਼ੀ ਫਿਰ ਇੱਦਾਂ ਲਗਾ ਕੇ ਅਸੀਂ ਇੱਥੋਂ ਨਿਸ਼ਾਨੀ ਲਗਾ ਦੇਣੀ, ਠੀਕ ਹੈ ਜੀ। ਹੁਣ ਜਦੋਂ ਅਸੀਂ ਕਟਿੰਗ ਕਰਨੀ ਆ ਰੱਖਣ ਨਾਲ, ਠੀਕ ਹੈ ਜੀ, ਜੇ ਕੋਈ ਕਾਣ ਕੂਣ ਹੋਊਗੀ ਨਿਕਲ ਜੇ, ਤੇ ਇੱਥੋਂ ਅਸੀਂ ਲਾ ਲੈਣਾ ਨਿਸ਼ਾਨੀ, ਠੀਕ ਹੈ ਜੀ। ਇੱਥੋਂ ਜੀ 2 ਇੰਚ ਫਾਲਤੂ, ਠੀਕ ਹੈ ਜੀ। ਇੱਥੋਂ ਵੀ 2 ਇੰਚ ਫਾਲਤੂ, ਠੀਕ ਹੈ ਜੀ। ਇੱਥੋਂ ਤੋਂ 2 ਇੰਚ ਸਾਡਾ ਫਾਲਤੂ ਹੈ ਜੀ। ਇਹਨੂੰ ਅਸੀਂ ਇਹਦੇ ਨਾਲ ਮਿਲਾ ਲਾਂਗੇ, ਇਹਨੂੰ ਇਹਦੇ ਨਾਲ, ਠੀਕ ਹੈ ਜੀ। ਹੁਣ ਅਸੀਂ ਜਿਹੜੀ ਕਟਿੰਗ ਕਰਨੀ ਆ ਇੱਥੋਂ ਸ਼ੁਰੂ ਕਰਕੇ ਇੱਦਾਂ ਕਰਨੀ ਆ, ਠੀਕ ਹੈ। ਠੀਕ ਹੈ ਜੀ। ਸਾਡਾ ਕਮੀਜ਼ ਕੱਟਿਆ ਗਿਆ। ਕੀ ਕਰਾਂਗੇ, ਇਹਦੇ ਵਿੱਚੋਂ ਜਿਹੜਾ ਬੈਕ ਵਾਲਾ ਜੀ ਪੱਲਾ ਇਹਨੂੰ ਕੱਢ ਦਾਂਗੇ, ਸਾਈਡ ਤੇ ਕਰ ਦਾਂਗੇ, ਠੀਕ ਹੈ ਜੀ। ਜਿਹੜਾ ਫਰੰਟ ਵਾਲਾ ਹੈ ਇਹਨੂੰ ਰੱਖਾਂਗੇ, ਉਸੇ ਤਰ੍ਹਾਂ ਹੀ ਰੱਖ ਲਵਾਂਗੇ। ਸਾਰੇ ਪੱਲੇ ਨੂੰ ਜੀ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ, ਠੀਕ ਹੈ ਜੀ। ਤੇ ਇੱਥੇ ਅਸੀਂ ਕਰ ਦੇਣੀ ਆ 1 ਇੰਚ, 1 ਇੰਚ ਲਗਾ ਕੇ ਅਸੀਂ ਇਸ ਨੂੰ, ਠੀਕ ਹੈ ਜੀ।
ਇਹ ਸਾਡੀ ਹੋ ਜਾਏਗੀ ਇੱਥੋਂ ਸਾਹਮਣੇ ਦੀ ਕੱਟ। ਤੇ ਇਹਨੂੰ ਅਸੀਂ ਬੜੇ ਤਰੀਕੇ ਨਾਲ, ਠੀਕ ਹੈ ਜੀ, ਅਸੀਂ ਕੈਂਚੀ ਨੂੰ ਲੈ ਕੇ ਤੇ ਸਾਈਜ਼ ਲਈ ਇੱਥੇ ਕੈਂਚੀ ਰੱਖਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ, ਠੀਕ ਹੈ ਜੀ, ਤੇ ਤੁਸੀਂ ਇਹ ਵੀ ਕਰ ਸਕਦੇ ਹੋ ਤੇ ਕੱਟ ਵੀ ਲਗਾ ਸਕਦੇ ਹੋ ਤੇ ਇੱਥੋਂ ਵੀ ਕੱਟ ਲਗਾ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇਹਨੂੰ ਪੱਲੇ ਨੂੰ ਪਲਟਾ ਲਾਂਗੇ। ਇਸ ਸਾਡੀ ਨਿਸ਼ਾਨੀ ਇਸ ਲਈ ਠੀਕ ਹੈ ਜੀ। ਹੁਣ ਸਾਡੀ ਦੋਨਾਂ ਪਾਸੇ ਦੀ ਨਿਸ਼ਾਨੀ ਸਹੀ ਤਰੀਕੇ ਨਾਲ ਲੱਗ ਗਈ। ਇਹ ਹੁਣ ਸਾਡਾ ਜਿਹੜਾ ਮੁੱਢਲਾ ਪੱਲਾ ਕੰਪਲੀਟ ਆ, ਠੀਕ ਹੈ। ਹੁਣ ਦੇਖੋ, ਜਿਹਦਾ ਤੇ ਪਿਛਲਾ ਗਲਾ 5 ਇੰਚ ਹੋਵੇ, ਇੱਥੋਂ ਮੰਨ ਲਓ 5.5, ਅਸੀਂ 5.5 ਹੀ ਰੱਖਣਾ। ਗਲਾ ਸੀਗਾ 5.5 ਤੇ ਜਿਹੜਾ ਬੰਦਾ ਪਤਲਾ ਹੁੰਦਾ ਤੇ ਉਹਦੀ ਅਸੀਂ ਗਲਾ ਦੀ ਜਿਹੜੀ ਚੌੜਾਈ ਕੱਟ ਦਿੰਦੇ ਆ, ਉਹ 2.5 ਇੰਚ ਨਹੀਂ ਕੱਟਣੀ, ਉਹ ਅਸੀਂ ਕੱਟਾਂਗੇ 1.25 ਇੰਚ, ਠੀਕ ਹੈ ਜੀ। 1.25 ਇੰਚ ਕਰਨ ਤੋਂ ਬਾਅਦ ਅਸੀਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਲਾਉਣ ਤੋਂ ਬਾਅਦ ਅਸੀਂ ਪੱਟਾ ਲਵਾਂਗੇ, ਠੀਕ ਹੈ ਜੀ, ਹੁਣ ਇਹਦੇ ਨਾਲ, ਠੀਕ ਹੈ ਜੀ। ਲਓ ਜੀ, ਇਹ ਸਾਡਾ ਪਿਛਲਾ ਪੱਲਾ ਵੀ ਕੰਪਲੀਟ ਆ, ਠੀਕ ਹੈ ਜੀ। ਹੁਣ ਦੇਖੋ ਜੀ, ਹੁਣ ਅਸੀਂ ਕੱਟਾਂਗੇ ਬਾਂਹ। ਬਾਂਹ ਦੀ ਲੰਬਾਈ ਅਸੀਂ ਜਿਹੜੀ ਸਾਡੀ ਬਾਂਹ ਹੈ ਉਸ ਤੋਂ 2 ਇੰਚ ਫਾਲਤੂ ਲੈ ਲੈਣੀ ਆ। ਬਾਂਹ ਦੀ ਲੰਬਾਈ ਸੀਗੀ ਸਾਡੀ 18 ਇੰਚ ਤੇ ਅਸੀਂ 2 ਇੰਚ ਲੈ ਕੇ ਫਾਲਤੂ ਲੈ ਲਿਆ 20 ਇੰਚ, ਠੀਕ ਹੈ ਜੀ। ਹੁਣ ਅਸੀਂ 20 ਤੋਂ ਸਾਡੀ ਲੰਬਾਈ ਹੈਗੀ ਆ ਬਾਂਹ ਦੀ ਲੈ ਕੇ ਹੁਣ ਅਸੀਂ ਸਾਈਡ ਤੋਂ ਲਵਾਂਗੇ 3 ਇੰਚ ਜੀ, ਠੀਕ ਆ। 3 ਇੰਚ ਲੈ ਲਿਆ। 3 ਇੰਚ ਲੈਣ ਤੋਂ ਬਾਅਦ ਅਸੀਂ ਕੀ ਕਰਾਂਗੇ, ਇੱਥੋਂ ਥੋੜ੍ਹੀ ਥੋੜ੍ਹੀ ਸ਼ੇਪ ਦਿੰਦੇ ਹੋਏ ਤਾਂ ਬਾਂਹ ਦੀ ਕਟਾਈ ਕਰ ਦਾਂਗੇ। ਤੇ ਸਾਡੀ ਮੂਹਰੀ ਹੈਗੀ ਇੱਥੋਂ ਜੀ 4 ਇੰਚ, ਅਸੀਂ ਇੱਥੋਂ 4 ਇੰਚ ਲਗਾਵਾਂਗੇ, ਠੀਕ ਹੈ ਜੀ। 4 ਇੰਚ ਤੋਂ ਬਾਅਦ 2 ਇੰਚ ਐਕਸਟਰਾ, ਠੀਕ ਹੈ ਜੀ, 2 ਇੰਚ ਐਕਸਟਰਾ, ਠੀਕ ਹੈ ਜੀ। ਅੱਛਾ, ਹੁਣ ਇਹ ਸਾਡੇ ਹੋ ਗਈ 4 ਇੰਚ, ਠੀਕ ਆ। ਹੁਣ ਅਸੀਂ ਇੱਥੋਂ ਕਿਹਾ ਸੀ ਅਸੀਂ 5 ਇੰਚ, 5 ਇੰਚ ਤੇ ਲੈਣੀ ਆ, ਠੀਕ ਆ। ਜੇ 5 ਇੰਚ ਤੇ ਇਹਦੀ ਕਿੰਨੀ ਸੀਗੀ 6.5, ਤੇ ਅਸੀਂ 6.5 ਤੇ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਤੇ ਇੱਥੋਂ ਵੀ ਅਸੀਂ 2 ਇੰਚ ਲੈਣਾ, ਇੱਥੋਂ ਵੀ ਅਸੀਂ 2 ਇੰਚ ਫਾਲਤੂ ਲਿਆ, ਠੀਕ ਹੈ ਜੀ। ਇਸ ਚੀਜ਼ ਤੋਂ ਵੀ ਅਸੀਂ 2 ਇੰਚ ਫਾਲਤੂ ਲੈ ਕੇ ਸਾਡੇ ਕੋਲ ਹੈਗਾ, ਇਹਨੂੰ ਇਹਦੇ ਨਾਲ ਅਸੀਂ ਇੱਦਾਂ ਮਿਲਾ ਲੈਣਾ। ਇਹ ਸਾਡਾ ਫਾਲਤੂ ਕੱਪੜਾ, ਜਿਹੜੀ ਇਹ ਸਿਲਾਈ ਸਾਡੀ ਇੱਥੇ ਵੱਜੂਗੀ ਤੇ ਇਸ ਕੱਪੜਾ ਤੇ ਮੋਢੇ ਦੀ ਕੱਟ, ਠੀਕ ਹੈ ਜੀ। ਇੱਦਾਂ ਕਰਨ ਨਾਲ ਦੂਜੀ ਗੱਲ, ਤੇ ਇੱਧਰ ਸਾਈਡ ਤੇ ਜੋ ਨੂੰ ਸਿੱਧਾ ਕਰ ਲੈਣਾ ਜੀ, ਠੀਕ ਹੈ ਜੀ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇੱਥੋਂ ਲਵਾਂਗੇ 2.5 ਇੰਚ, 2 ਇੰਚ ਜਾਂ 2.5 ਇੰਚ, ਠੀਕ ਹੈ ਜੀ। ਇਹਦੇ ਫਿਰ ਲਵਾਂਗੇ ਅਸੀਂ ਇੱਥੋਂ ਅੱਧ 'ਚ, ਇੱਥੋਂ ਦੇ ਤੱਕ ਅਸੀਂ ਦੇਖਾਂਗੇ ਅੱਧ ਤੇ 6 ਇੰਚ ਆ, 6 ਇੰਚ ਤੋਂ ਬਾਅਦ ਅੱਧ ਹੁੰਦਾ ਇਹਦਾ ਇੱਥੇ, ਠੀਕ ਹੈ ਜੀ। ਇੱਥੋਂ ਅਸੀਂ ਲਵਾਂਗੇ 1 ਇੰਚ, ਠੀਕ ਹੈ। 1 ਇੰਚ ਲੈਣ ਤੋਂ ਬਾਅਦ ਅਸੀਂ ਇਹਨੂੰ ਇੱਥੋਂ ਨਾਲ ਮੋੜਾਂਗੇ ਤੇ ਇੱਥੋਂ ਇਹਦੇ, ਠੀਕ ਹੈ ਜੀ। ਤੇ ਇੱਥੋਂ ਇਹਨੂੰ ਅਸੀਂ ਇਸੇ ਤਰ੍ਹਾਂ ਠੀਕ ਹੈ ਜੀ। ਇਹ ਸਾਡੀ ਕਾਟ ਪੈ ਗਈ ਮੂਹਰਲੇ ਪੱਲੇ ਦੀ, ਬਾਹਾਂ ਦੀ ਕੱਟ ਪੈ ਗਈ ਤੇ ਬਾਹਾਂ ਸਾਡੀਆਂ ਕੰਪਲੀਟ ਹੋ ਗਈਆਂ, ਠੀਕ ਹੈ ਜੀ। ਇਹ ਸਾਡਾ ਕੱਟਿਆ ਗਿਆ। ਹੁਣ।